ਦੋਸਤੋ, ਕਿਸੇ ਦਾ ਵੀ ਦਿਲ ਨਹੀਂ ਕਰਦਾ ਹੁੰਦਾ ਕਿ ਕਿਸ ਤੋਂ ਕੁਝ ਮੰਗੇ ਜਾਂ ਕਿਸੇ ਕੋਲੇ ਹੱਥ ਅੱਡੇ, ਪਰ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਬੰਦੇ ਨੂੰ ਮਜਬੂਰੀ ਬਸ ਇਹ ਕਹਿਣਾ ਪੈ ਜਾਂਦਾ ਹੈ ਕਿ ਤੁਸੀਂ ਮੇਰਾ ਸਹਿਯੋਗ ਕਰੋ। ਇਹ ਜੋ ਬਾਈ ਖੜਾ ਗਾ, ਇਹਦਾ ਪਿੰਡ ਹੈ ਖੇਲਣ। ਕੁਝ ਦਿਨ ਪਹਿਲਾਂ ਆਪਾਂ ਇਹਨਾਂ ਦੀ ਮਾਤਾ ਦੀ ਇੱਕ ਵੀਡੀਓ ਪਾਈ ਸੀਗੀ। ਇਹਨਾਂ ਦੀ ਮਾਤਾ ਦਾ ਜੋ ਕਮਰਾ ਸੀ, ਉਹ ਪੂਰੀ ਛੱਤ ਡਿੱਗ ਪਈ ਸੀ, ਬਾਲ-ਬਾਲ ਬਚੇ ਸੀ। ਇਹਦਾ ਕਮਰਾ ਵੀ ਨਾਲ ਹੈ। ਅਸੀਂ ਉਸ ਸਮੇਂ ਜਾ ਕੇ ਵੇਖਿਆ ਸੀ, ਇਹਦੇ ਕਮਰੇ ਵਿੱਚੋਂ ਵੀ ਕੜੀਆਂ ਡਿੱਗ ਰਹੀਆਂ ਨੇ। ਕੋਈ ਵੀ ਵੀਰ ਜਾ ਕੇ ਵੇਖ ਸਕਦਾ, ਇਹਦਾ ਕਮਰਾ ਵੀ ਕਿਸੇ ਵੇਲੇ ਡਿੱਗ ਸਕਦਾ। ਇਹ ਮਜ਼ਦੂਰੀ ਕਰਦਾ ਹੈਗਾ। ਇਸ ਨੇ ਆ ਕੇ ਦੱਸਿਆ ਅੱਜ ਕਿ ਮੇਰੇ ਘਰ ਵਾਲੀ ਬਿਮਾਰ ਰਹਿੰਦੀ ਹੈ, ਜਿਹੜੀ ਪੰਜ ਚਾਰ ਸੌ ਦਿਹਾੜੀ ਬਣਦੀ ਹੈ, ਉਹ ਕੁਝ ਬੱਚਿਆਂ ਦੇ ਪਾਲਣ ਪੋਸ਼ਣ ਤੇ ਤੇ ਕੁਝ ਉਸ ਦੇ ਇਲਾਜ ਤੇ ਲੱਗ ਜਾਂਦੀ ਹੈ। ਇਹ ਬੇਨਤੀ ਇਹ ਲੈ ਕੇ ਆਇਆ ਸੀ ਕਿ ਜੇ ਤੁਸੀਂ ਮੇਰੀ ਮਾਂ ਦਾ ਕਮਰਾ ਪਾ ਦਿਓ ਤੇ ਮੈਂ ਵੀ ਵਿੱਚ ਥੋੜਾ ਬਹੁਤਾ ਸਹਿਯੋਗ ਕਰੂੰਗਾ। ਆਪਣੇ ਰਿਸ਼ਤੇਦਾਰਾਂ ਨਾਲ ਵੀ ਮੇਰੀ ਗੱਲਬਾਤ ਚੱਲ ਰਹੀ ਹੈ। ਸੋ ਆਪਾਂ ਇਹਦੇ ਨਾਲ ਹੁਣ ਬਾਈ ਨਾਲ ਤੁਹਾਡੀ ਗੱਲ ਕਰਾਉਂਦੇ ਆ। ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ, ਸਾਰੀ ਗੱਲ ਦੱਸੋ।
ਮੇਰਾ ਨਾਮ ਜੀ ਭੋਲਾ ਖਾਨ, ਪਿੰਡ ਖੇਲਣਾ ਜੀ।
ਹੂੰ ਹੂੰ
ਤੇ
ਹਾਂ, ਦੱਸੋ ਅੱਗੇ ਦੱਸੋ। ਹਾਂ, ਮਾਤ ਕਮਰੇ ਬਾਰੇ ਦੱਸੋ, ਕੀ ਕਹਿਣਾ ਚਾਹੁੰਦੇ ਹੋ?
ਥੋੜਾ ਚਿਰ ਵੀਹ ਪੱਚੀ ਦਿਨ ਪਹਿਲਾਂ ਮੇਰੀ ਮਾਤਾ ਦਾ ਕਮਰਾ ਡਿੱਗ ਗਿਆ ਸੀ ਜੀ, ਤੇ ਉਹਨਾਂ ਦਾ ਮੇਰੇ ਨਾਲ ਥੋੜ੍ਹੇ ਜਿਹੇ ਵੱਖਰੇ ਨੇ ਜੀ। ਮਾਤਾ ਪਿਤਾ ਪਿਤਾ ਹੈ ਨਹੀਂ ਤੇ ਮਾਤਾ ਮਾਤਾ ਜੀ ਉਹ ਆਪਣੇ ਨਾਲ ਵੱਖਰੀ ਆ ਜੀ। ਉਹਦਾ ਕਮਰਾ ਡਿੱਗ ਗਿਆ ਸੀ ਤੇ ਉਹਦੇ ਕਾਰਨ ਮੈਂ ਸਹਿਯੋਗ ਦਬਾ ਨਹੀਂ ਸਕਦਾ ਮਜ਼ਦੂਰ ਕਾਰਨ, ਤੇ ਵੀ ਇਹਦੇ ਵਿੱਚ ਉਹ ਆ ਮੇਰਾ ਕਮਰਾ ਵੀ ਡਿੱਗਣ ਵਾਲਾ ਹੋ ਰਿਹਾ ਜੀ। ਕਦੋਂ ਮਰਜ਼ੀ ਦੇਖ ਸਕਦੇ ਹੋ, ਕੋਈ ਉਹ ਕਰ ਸਕਦਾ ਵੀ।
ਮਾਤਾ ਦੀ ਉਮਰ ਕਿੰਨੀ ਹੈ ਤੇ ਹੁਣ ਗੁਜ਼ਾਰਾ ਉਹਦਾ ਕਿਵੇਂ ਚੱਲਦਾ?
ਮਾਤਾ ਦੀ ਤਾਂ ਉਮਰ ਪਚਾਸੀ ਸਾਲ ਆ ਜੀ, ਤੇ ਉਹ ਕਦੇ ਨਾ ਕਦੇ ਮੇਰੇ ਕੋਲੇ, ਕਦੇ ਪਿੰਡ ਚੋਂ ਮੰਗ ਮੰਗ ਕੇ ਖਾ ਲੈਂਦੇ।
ਹੂੰ
ਜਦੋਂ ਮੇਰੇ ਘਰ ਵਾਲੀ ਨਾਲ ਮਾੜਾ ਮੋਟਾ ਇਹਨਾਂ ਦੀ ਆਪਸੀ ਸੱਸ ਨੂੰਹਾਂ ਦੀ ਘੱਟ ਬਣਦੀ ਹੁੰਦੀ ਹੈ ਤੇ ਉਹਨਾਂ ਨਾਲ ਹੋ ਜਾਂਦੀ।
ਹੂੰ ਹੂੰ
ਬੱਚੇ ਨਿੱਕੇ ਨਿੱਕੇ ਆ ਜੀ, ਬਾਰਾਂ ਪੰਦਰਾਂ ਸਾਲ ਦੇ ਵਾਸਤੇ।
ਹੂੰ ਹੁਣ ਜਿਹੜਾ ਕਮਰਾ ਹੈਗਾ ਮਾਤਾ ਦਾ ਬਣਾਉਣਾ ਹੈ, ਉਹ 'ਚ ਤੂੰ ਕਿੰਨਾ ਕੁ ਸਹਿਯੋਗ ਕਰ ਸਕਦਾ ਹੈਗਾ?
ਜਿੰਨਾ ਕੁ ਹੋ ਸਕਿਆ ਜੀ ਰਿਸ਼ਤੇਦਾਰਾਂ ਤੋਂ ਫੜ ਫੜ ਕੇ ਕੁਛ ਨਾ ਕੁਛ ਜਿੰਨਾ ਕੁ ਬਣਿਆ ਬਣਾਵਾਂਗੇ ਜੀ।
ਅੱਛਾ, ਠੀਕ ਹੈ।
ਹਾਂ,
ਤੇ ਘਰ ਵਾਲੀ ਤੇਰੀ ਬਿਮਾਰ ਰਹਿੰਦੀ ਹੈ?
ਬਿਮਾਰ ਬਿਮਾਰ ਰਹਿੰਦੀ ਹੈ ਜੀ, ਅੱਗੇ ਬਹੁਤ ਪੈਸਾ ਲੱਗ ਗਿਆ ਜੀ। ਹੁਣ ਮੈਂ ਕੋਈ ਉਪਰਾਲਾ ਵੀ ਹੱਥ ਪੈਣ ਵਾਲੀ ਕੋਈ ਇੰਨੀ ਹਿੰਮਤ ਹੈ ਨਹੀਂ।
ਉਹ ਤੁਸੀਂ ਦੱਸ ਰਹੇ ਸੀ ਕਿਹੜੇ ਹਸਪਤਾਲ ਚੋਂ ਇਲਾਜ ਚੱਲਿਆ ਸੀ ਉਹਦਾ?
ਫਰੀਦਕੋਟ ਤੋਂ ਲਾ ਚੱਲਿਆ ਜੀ, ਦੋ ਢਾਈ ਲੱਖ ਰੁਪਈਆ ਲੱਗ ਗਿਆ ਜੀ।
ਅੱਛਾ, ਕਿੰਨਾ ਪੈਸਾ ਲੱਗ ਗਿਆ ਸੀ ਉਦੋਂ? ਅੱਛਾ, ਉਹ ਵੀ ਕਰਜ਼ਾ ਸਿਰ ਚੜ ਗਿਆ?
ਕਰਜ਼ਾ ਸਿਰ ਚੜ੍ਹ ਗਿਆ ਜੀ, ਬਸ ਕਰ ਦੇਣੀ ਆ ਆਹ ਉਮਰ ਐਂ ਕੱਟ ਗਈ ਮੈਂ ਸਿਰੇ ਦਾ।
ਅੱਛਾ ਅੱਛਾ, ਤੇ ਤੇਰੇ ਕਮਰੇ ਦੇ ਕੀ ਹਾਲਾਤ ਨੇ?
ਮੇਰੇ ਕਮਰੇ 'ਚ ਲੱਕੜ ਦੀ ਕਾਠ ਹੈ ਜੀ, ਬੱਟੇ ਟੁੱਟੇ ਪਏ ਨੇ, ਕਦੋਂ ਮਰਜ਼ੀ ਦੇਖ ਸਕਦੇ ਹੋ ਜੀ, ਕਦੋਂ ਮਰਜ਼ੀ ਹੋ।
ਅੱਛਾ
ਹਾਂ, ਉਹ ਵੀ ਟੇੜਾਂ ਖਾ ਰਹੀਆਂ ਵਿੱਚੋਂ ਕਮਰੇ 'ਚ, ਕੰਧਾਂ 'ਚ ਤੇ ਉਹ
ਅੱਛਾ, ਹੁਣ ਕੀ ਮੰਗ ਕਰਦੇ ਹੋ, ਤੁਹਾਨੂੰ ਕੀ ਚਾਹੀਦਾ?
ਮੰਗ ਜੀ ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ। ਦੋ ਵਾਰੀ ਅਸੀਂ ਥੱਲਿਓਂ ਬਚੇ ਹਾਂ ਡਿੱਗਦੇ ਡਿੱਗਦੇ ਤੇ ਬਸ ਪੰਜ ਸੱਤ ਮਿੰਟਾਂ ਲਈ ਅਚਾਨਕ ਹੋ ਜਾਂਦਾ ਜੀ ਦੋ ਵਾਰੀ ਕਮਰਾ।
ਹੂੰ
ਉਹ ਲੱਕੜ ਦਾ ਕਾਠ ਪਾ ਦਿੰਦੇ ਹਾਂ, ਉਹ ਟੁੱਟ ਜਾਂਦਾ, ਲੱਕੜ ਦਾ ਕਾਠ ਪਾ ਦਿੰਦੇ ਹਾਂ।
ਅੱਛਾ, ਫਿਰ ਮਾਤਾ ਦੇ ਕਮਰੇ ਦੀ ਛੱਤ ਡਿੱਗ ਪਈ, ਹੁਣ ਤੁਹਾਡੇ ਨਾਲ ਰਹਿੰਦੇ ਨੇ?
ਨਾ ਜੀ, ਉਹ ਵੱਖਰੀ ਰਹਿੰਦੇ ਆਪਣੇ ਨੂੰ ਅੱਡਾ ਹੈ, ਕਦੇ ਪਕਾ ਲੈਂਦੇ ਆ, ਕਦੇ ਪਿੰਡ ਚੋਂ ਮੰਗ ਲੈਂਦੇ ਆ, ਕਦੇ ਅਸੀਂ ਦੇ ਦਿੰਦੇ ਹਾਂ।
ਨਹੀਂ, ਫਿਰ ਛੱਤ ਤਾਂ ਡਿੱਗ ਪਈ, ਹੁਣ ਪੈਂਦੇ ਬਾਹਰ ਹੀ ਨੇ ਫਿਰ?
ਹੁਣ ਤਾਂ ਬਾਹਰ ਹੀ ਪੈਂਦੇ ਜੀ।
ਅੱਛਾ,
ਉਹਦੇ ਵੀ ਬਸ ਦੋ ਘੰਟੇ ਘੰਟਾ ਕੁ ਪਹਿਲਾਂ ਨਿਕਲੇ ਜੀ ਬਾਹਰ ਮੀਂਹ ਪੈਂਦੇ ਤੋਂ, ਉਹਦੀ ਬਸ ਹੋ ਗਈ।
ਹੂੰ। ਤੇਰੇ ਪਰਿਵਾਰ ਚ ਕੌਣ ਕੌਣ ਹੈਗਾ?
ਮੇਰੇ ਪਰਿਵਾਰ 'ਚ ਜੀ ਇੱਕ ਬੇਟਾ, ਇੱਕ ਬੇਟੀ ਆ ਜੀ, ਇੱਕ ਘਰ ਦੇ ਚਾਰ ਚਾਰ ਜਣੇ।
ਅੱਛਾ, ਕਿੰਨੇ ਕਿੰਨੇ ਸਾਲ ਦੇ ਆ?
ਬੇਟਾ ਗਿਆਰਾਂ ਕੁ ਸਾਲ ਦਾ, ਬੇਟੀ ਸਾਢੇ ਕੁ ਬਾਰਾਂ ਸਾਲ ਦੀ।
ਅੱਛਾ, ਹੁਣ ਤੁਸੀਂ ਕਿੱਥੇ ਕੰਮ ਕਰਦੇ ਹੋ?
ਇੱਥੇ ਹੀ ਕਦੇ ਮਾਨਸਾ ਆ ਜਾਂਦੇ ਹਾਂ, ਕਦੇ ਪਿੰਡ 'ਚ ਦਿਹਾੜੀ ਕਰਦੇ ਹਾਂ,
ਅੱਛਾ, ਮਿਸਤਰੀ ਨਾਲ ਦਿਹਾੜੀ ਕਰਦੇ।
ਮਿਸਤਰੀ ਨਾਲ ਦਿਹਾੜੀ ਕਰਦੇ।
ਸੋ ਦੋਸਤੋ, ਇਹਨੇ ਆਪਣੀ ਸਾਰੀ ਹੱਡ ਬੀਤੀ ਦੱਸ ਦਿੱਤੀ ਹੈ। ਇਹਦਾ ਕਹਿਣਾ ਹੈਗਾ ਕਿ ਜੇ ਕੋਈ ਇਸ ਬਾਈ ਦਾ, ਇਹਦੀ ਮਾਤਾ ਦਾ ਕਮਰਾ ਬਣਾਉਣ ਵਿੱਚ ਸਹਿਯੋਗ ਕਰੇ ਤਾਂ ਮਜ਼ਦੂਰ ਬੰਦਾ ਹੈਗਾ ਇਹ, ਤਾਂ ਆਪਾਂ ਵੇਖ ਸਕਦੇ ਹਾਂ ਕਿੰਨੀ ਕੁ ਮਦਦ ਕਰੂਗਾ। ਜਿਹੇ ਜੀ ਕੋਈ ਤਿਲ ਖੁਰ ਪੰਜ ਚਾਰ ਹਜ਼ਾਰ ਜਿੰਨਾ ਕੁ ਫੜ ਕਰਕੇ ਰਿਸ਼ਤੇਦਾਰਾਂ ਤੋਂ ਇੱਧਰੋਂ ਉੱਧਰ ਤੋਂ ਜੁਗਾੜ ਕਰੂਗਾ, ਕਿਉਂਕਿ ਹਰ ਇੱਕ ਦਾ ਸੁਪਨਾ ਹੁੰਦਾ ਕਿ ਮੇਰੇ ਮਾਂ ਪਿਓ ਦਾ ਘਰ ਹੋਵੇ, ਪਰ ਜਦੋਂ ਹਾਲਾਤ ਹੀ ਇਹੋ ਜਿਹੇ ਬਣ ਜਾਣ ਕਿ ਬੰਦਾ ਖੁਦ ਹੀ ਬੇਘਰ ਹੋਇਆ ਫਿਰਦਾ ਹੁੰਦਾ ਹੈ, ਫਿਰ ਉਹ ਕੀ ਕਰ ਸਕਦਾ ਹੈ। ਇਸ ਦਾ ਕਹਿਣਾ ਹੈ ਕਿ ਮੇਰੀ ਮਾਂ ਦੀ ਉਮਰ ਪਚਾਸੀ ਸਾਲ ਹੋ ਗਈ, ਮੈਨੂੰ ਵੀ ਬਹੁਤ ਬੁਰਾ ਲੱਗਦਾ ਹੈ ਜਦੋਂ ਉਹ ਪਿੰਡ ਵਿੱਚ ਮੰਗਣ ਜਾਂਦੀ ਹੈ ਜਾਂ ਕੰਮ ਕਰਨ ਜਾਂਦੀ ਹੈ, ਪਰ ਇਹਦੇ ਘਰ ਦੇ ਆਪਦੇ ਹਾਲਾਤ ਹੀ ਇਹੋ ਜਿਹੇ ਬਣ ਗਏ ਕਿ ਆਪਦਾ ਪਰਿਵਾਰ ਪਾਲਣਾ ਹੀ ਔਖਾ ਹੋਇਆ ਪਿਆ ਗਾ। ਸੋ ਇਸ ਦੀ ਬੇਨਤੀ ਹੈ ਕਿ ਬੇਸ਼ੱਕ ਇਹਦਾ ਕਮਰਾ ਵੀ ਡਿੱਗਣ ਵਾਲਾ, ਇਹਦਾ ਕਮਰਾ ਬੇਸ਼ੱਕ ਨਾ ਬਣਾਇਆ ਜਾਵੇ, ਪਰ ਇਹਦੀ ਮਾਂ ਨੂੰ ਕਮਰਾ ਜ਼ਰੂਰ ਬਣਾ ਦਿੱਤਾ ਜਾਵੇ, ਕਿਉਂਕਿ ਬਹੁਤ ਵੱਡੀ ਉਮਰ 'ਚ ਹੈ। ਇਹ ਆਖਰੀ ਉਮਰਾਂ ਹੁੰਦੀਆਂ ਨੇ, ਪਤਾ ਨਹੀਂ ਬੰਦਾ ਕਦੋਂ ਚੱਲ ਜਾਵੇ। ਇਸ ਲਈ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਬਾਈ ਦੀ ਮਾਤਾ ਦਾ ਕਮਰਾ ਬਣਾਉਣ ਵਿੱਚ ਜ਼ਰੂਰ ਸਹਿਯੋਗ ਕਰੋ ਜੀ।